ਪੀਸੀਆਰ ਪਾਰਟੀਆਂ ਵੀ ਐਕਟੀਵੇਟ ਕੀਤੀਆਂ ਹੋਈਆਂ, ਲਿੰਕ ਰੋਡਸ ਤੇ ਵੀ ਅਸੀਂ ਵਧਾਈ ਹੋਈ ਹੈ ਗਸ਼ਤ। ਤੇ ਉਹ ਜਦੋਂ ਗਸ਼ਤ ਕਰ ਰਹੇ ਸੀ ਤੇ ਉਹ ਜਿਹੜਾ ਆਪਣਾ ਅਹ, ਪੱਕੇ ਵਾਲਾ ਅੱਡੇ ਦੇ ਕੋਲ ਪਹੁੰਚੇ ਤੇ ਉਹਨਾਂ ਨੂੰ ਕੁਝ ਮ- ਦੋ ਮੁੰਡੇ ਨੌਜਵਾਨ ਜਿਹੜੇ ਹੈਗੇ ਦਿਸੇ ਨੇ ਹੈਗੇ ਆ। ਤੇ ਉਹ ਜਦੋਂ ਇਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹ ਮੋਨੇ ਨੌਜਵਾਨ ਜਿਹੜੇ ਹੈਗੇ ਟੈਚੀ ਸੱਟ ਕੇ ਭੱਜ ਗਏ ਨੇ। ਜਦੋਂ ਟੈਚੀ ਖੋਲ੍ਹ ਕੇ ਦੇਖਿਆ ਤੇ ਉਹਦੇ 'ਚ ਆਪਾਂ ਨੂੰ ਪਿਸਟਲ ਮਿਲੇ ਨੇ ਤੇ ਖਾਲੀ ਮੈਗਜ਼ੀਨ ਦੋ ਮਿਲੇ ਨੇ। ਜਿਹੜੇ ਪੰਜ ਪਿਸਟਲ ਪਲੱਸ ਉਹਨਾਂ ਦੇ ਵਿੱਚ ਮੈਗਜ਼ੀਨ ਸੀ ਤੇ ਇੱਕ ਦੋ ਇਹ ਨਾਲ ਮੈਗਜ਼ੀਨ ਐਕਸਟਰਾ ਸੀ, ਕਾਰਤੂਸ ਕੋਈ ਨਹੀਂ ਮਿਲਿਆ। ਫਿਰ ਜਿਸ ਦੇ ਚੱਲਦੇ ਅਸੀਂ ਇੱਕ ਪਰਚਾ ਅਸਲਾ ਐਕਟ ਦੇ ਅੰਡਰ ਇੱਕ ਸੌ ਪੈਂਤੀ ਨੰਬਰ ਮੁਕੱਦਮਾ ਹੈਗਾ, ਇਹ ਆਪਾਂ ਸਦਰ ਫਰੀਦਕੋਟ ਥਾਣੇ ਦਾ ਕਿਉਂਕਿ ਏਰੀਆ ਸੀ, ਉੱਥੇ ਦਰਜ ਕੀਤਾ ਜੀ। ਤੇ ਹੁਣ ਉਹ ਬੰਦਿਆਂ ਦੀ ਅਸੀਂ ਭਾਲ ਕਰ ਰਹੇ ਹਾਂ, ਅਲੱਗ-ਅਲੱਗ ਟੀਮਾਂ ਬਣਾਈਆਂ ਤੇ ਉਮੀਦ ਹੈ, ਸਾਡੀ ਕੋਸ਼ਿਸ਼ ਵੀ ਹੈ ਤੇ ਜਲਦੀ ਇਸ ਚੀਜ਼ ਨੂੰ ਬੰਦੇ ਵੀ ਅਸੀਂ ਫੜ ਲਾਂਗੇ। ਇੱਦਾਂ ਜੀ ਕਿ ਜਿਹੜਾ ਤਿੰਨ ਨੌ ਆਪਣੀ ਜਿਹੜੀ ਬੀਤੇ ਦਿਨ ਨਿਕਲ ਕੇ ਗਿਆ ਹੈ, ਇਹ ਰਾਤ ਨੂੰ ਆਪਣੀ ਜਿਹੜੀ ਪੁਲਿਸ ਪਾਰਟੀ ਹੈ, ਹੁਣ ਅੱਜ ਕੱਲ੍ਹ ਅਸੀਂ ਅਹ, ਗਸ਼ਤ ਵਧਾਈ ਹੋਈ ਹੈ ਆਪਣੇ ਜ਼ਿਲ੍ਹੇ 'ਚ, ਹਾਈਵੇਜ਼ ਦੀ ਵੀ ਤੇ ਪੀਸੀਆਰ ਪਾਰਟੀਆਂ ਵੀ ਐਕਟੀਵੇਟ ਕੀਤੀਆਂ ਹੋਈਆਂ, ਲਿੰਕ ਰੋਡਸ ਤੇ ਵੀ ਅਸੀਂ ਵਧਾਈ ਹੋਈ ਹੈ ਗਸ਼ਤ। ਤੇ ਉਹ ਜਦੋਂ ਗਸ਼ਤ ਕਰ ਰਹੇ ਸੀ ਤੇ ਉਹ ਜਿਹੜਾ ਆਪਣਾ ਅਹ, ਪੱਕੇ ਵਾਲਾ ਅੱਡੇ ਦੇ ਕੋਲ ਪਹੁੰਚੇ ਤੇ ਉਹਨਾਂ ਨੂੰ ਕੁਝ ਮ- ਦੋ ਮੁੰਡੇ ਨੌਜਵਾਨ ਜਿਹੜੇ ਹੈਗੇ ਦਿਸੇ ਨੇ ਹੈਗੇ ਆ। ਤੇ ਉਹ ਜਦੋਂ ਇਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹ ਮੋਨੇ ਨੌਜਵਾਨ ਜਿਹੜੇ ਹੈਗੇ ਟੈਚੀ ਸੱਟ ਕੇ ਭੱਜ ਗਏ ਨੇ। ਜਦੋਂ ਟੈਚੀ ਖੋਲ੍ਹ ਕੇ ਦੇਖਿਆ ਤੇ ਉਹਦੇ 'ਚ ਆਪਾਂ ਨੂੰ ਪਿਸਟਲ ਮਿਲੇ ਨੇ ਤੇ ਖਾਲੀ ਮੈਗਜ਼ੀਨ ਦੋ ਮਿਲੇ ਨੇ। ਜਿਹੜੇ ਪੰਜ ਪਿਸਟਲ ਪਲੱਸ ਉਹਨਾਂ ਦੇ ਵਿੱਚ ਮੈਗਜ਼ੀਨ ਸੀ ਤੇ ਇੱਕ ਦੋ ਇਹ ਨਾਲ ਮੈਗਜ਼ੀਨ ਐਕਸਟਰਾ ਸੀ, ਕਾਰਤੂਸ ਕੋਈ ਨਹੀਂ ਮਿਲਿਆ। ਫਿਰ ਜਿਸ ਦੇ ਚੱਲਦੇ ਅਸੀਂ ਇੱਕ ਪਰਚਾ ਅਸਲਾ ਐਕਟ ਦੇ ਅੰਡਰ ਇੱਕ ਸੌ ਪੈਂਤੀ ਨੰਬਰ ਮੁਕੱਦਮਾ ਹੈਗਾ, ਇਹ ਆਪਾਂ ਸਦਰ ਫਰੀਦਕੋਟ ਥਾਣੇ ਦਾ ਕਿਉਂਕਿ ਏਰੀਆ ਸੀ, ਉੱਥੇ ਦਰਜ ਕੀਤਾ ਜੀ। ਤੇ ਹੁਣ ਉਹ ਬੰਦਿਆਂ ਦੀ ਅਸੀਂ ਭਾਲ ਕਰ ਰਹੇ ਹਾਂ, ਅਲੱਗ-ਅਲੱਗ ਟੀਮਾਂ ਬਣਾਈਆਂ ਤੇ ਉਮੀਦ ਹੈ, ਸਾਡੀ ਕੋਸ਼ਿਸ਼ ਵੀ ਹੈ ਤੇ ਜਲਦੀ ਇਸ ਚੀਜ਼ ਨੂੰ ਬੰਦੇ ਵੀ ਅਸੀਂ ਫੜ ਲਾਂਗੇ। ਇੱਦਾਂ ਜੀ ਕਿ ਜਿਹੜਾ ਤਿੰਨ ਨੌ ਆਪਣੀ ਜਿਹੜੀ ਬੀਤੇ ਦਿਨ ਨਿਕਲ ਕੇ ਗਿਆ ਹੈ, ਇਹ ਰਾਤ ਨੂੰ ਆਪਣੀ ਜਿਹੜੀ ਪੁਲਿਸ ਪਾਰਟੀ ਹੈ, ਹੁਣ ਅੱਜ ਕੱਲ੍ਹ ਅਸੀਂ ਅਹ, ਗਸ਼ਤ ਵਧਾਈ ਹੋਈ ਹੈ ਆਪਣੇ ਜ਼ਿਲ੍ਹੇ 'ਚ, ਹਾਈਵੇਜ਼ ਦੀ ਵੀ ਤੇ ਪੀਸੀਆਰ ਪਾਰਟੀਆਂ ਵੀ ਐਕਟੀਵੇਟ ਕੀਤੀਆਂ ਹੋਈਆਂ, ਲਿੰਕ ਰੋਡਸ ਤੇ ਵੀ ਅਸੀਂ ਵਧਾਈ ਹੋਈ ਹੈ ਗਸ਼ਤ। ਤੇ ਉਹ ਜਦੋਂ ਗਸ਼ਤ ਕਰ ਰਹੇ ਸੀ ਤੇ ਉਹ ਜਿਹੜਾ ਆਪਣਾ ਅਹ, ਪੱਕੇ ਵਾਲਾ ਅੱਡੇ ਦੇ ਕੋਲ ਪਹੁੰਚੇ ਤੇ ਉਹਨਾਂ ਨੂੰ ਕੁਝ ਮ- ਦੋ ਮੁੰਡੇ ਨੌਜਵਾਨ ਜਿਹੜੇ ਹੈਗੇ ਦਿਸੇ ਨੇ ਹੈਗੇ ਆ। ਤੇ ਉਹ ਜਦੋਂ ਇਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹ ਮੋਨੇ ਨੌਜਵਾਨ ਜਿਹੜੇ ਹੈਗੇ ਟੈਚੀ ਸੱਟ ਕੇ ਭੱਜ ਗਏ ਨੇ। ਜਦੋਂ ਟੈਚੀ ਖੋਲ੍ਹ ਕੇ ਦੇਖਿਆ ਤੇ ਉਹਦੇ 'ਚ ਆਪਾਂ ਨੂੰ ਪਿਸਟਲ ਮਿਲੇ ਨੇ ਤੇ ਖਾਲੀ ਮੈਗਜ਼ੀਨ ਦੋ ਮਿਲੇ ਨੇ। ਜਿਹੜੇ ਪੰਜ ਪਿਸਟਲ ਪਲੱਸ ਉਹਨਾਂ ਦੇ ਵਿੱਚ ਮੈਗਜ਼ੀਨ ਸੀ ਤੇ ਇੱਕ ਦੋ ਇਹ ਨਾਲ ਮੈਗਜ਼ੀਨ ਐਕਸਟਰਾ ਸੀ, ਕਾਰਤੂਸ ਕੋਈ ਨਹੀਂ ਮਿਲਿਆ। ਫਿਰ ਜਿਸ ਦੇ ਚੱਲਦੇ ਅਸੀਂ ਇੱਕ ਪਰਚਾ ਅਸਲਾ ਐਕਟ ਦੇ ਅੰਡਰ ਇੱਕ ਸੌ ਪੈਂਤੀ ਨੰਬਰ ਮੁਕੱਦਮਾ ਹੈਗਾ, ਇਹ ਆਪਾਂ ਸਦਰ ਫਰੀਦਕੋਟ ਥਾਣੇ ਦਾ ਕਿਉਂਕਿ ਏਰੀਆ ਸੀ, ਉੱਥੇ ਦਰਜ ਕੀਤਾ ਜੀ। ਤੇ ਹੁਣ ਉਹ ਬੰਦਿਆਂ ਦੀ ਅਸੀਂ ਭਾਲ ਕਰ ਰਹੇ ਹਾਂ, ਅਲੱਗ-ਅਲੱਗ ਟੀਮਾਂ ਬਣਾਈਆਂ ਤੇ ਉਮੀਦ ਹੈ, ਸਾਡੀ ਕੋਸ਼ਿਸ਼ ਵੀ ਹੈ ਤੇ ਜਲਦੀ ਇਸ ਚੀਜ਼ ਨੂੰ ਬੰਦੇ ਵੀ ਅਸੀਂ ਫੜ ਲਾਂਗੇ। ਇੱਦਾਂ ਜੀ ਕਿ ਜਿਹੜਾ ਤਿੰਨ ਨੌ ਆਪਣੀ ਜਿਹੜੀ ਬੀਤੇ ਦਿਨ ਨਿਕਲ ਕੇ ਗਿਆ ਹੈ, ਇਹ ਰਾਤ ਨੂੰ ਆਪਣੀ ਜਿਹੜੀ ਪੁਲਿਸ ਪਾਰਟੀ ਹੈ, ਹੁਣ ਅੱਜ ਕੱਲ੍ਹ ਅਸੀਂ ਅਹ, ਗਸ਼ਤ ਵਧਾਈ ਹੋਈ ਹੈ ਆਪਣੇ ਜ਼ਿਲ੍ਹੇ 'ਚ, ਹਾਈਵੇਜ਼ ਦੀ ਵੀ ਤੇ ਪੀਸੀਆਰ ਪਾਰਟੀਆਂ ਵੀ ਐਕਟੀਵੇਟ ਕੀਤੀਆਂ ਹੋਈਆਂ, ਲਿੰਕ ਰੋਡਸ ਤੇ ਵੀ ਅਸੀਂ ਵਧਾਈ ਹੋਈ ਹੈ ਗਸ਼ਤ। ਤੇ ਉਹ ਜਦੋਂ ਗਸ਼ਤ ਕਰ ਰਹੇ ਸੀ ਤੇ ਉਹ ਜਿਹੜਾ ਆਪਣਾ ਅ, ਪੱਕੇ ਵਾਲਾ ਅੱਡੇ ਦੇ ਕੋਲ ਪਹੁੰਚੇ ਤੇ ਉਹਨਾਂ ਨੂੰ ਕੁਝ ਮ- ਦੋ ਮੁੰਨੇ ਨੌਜਵਾਨ ਜਿਹੜੇ ਹੈਗੇ ਦਿਸੇ ਨੇ ਹੈਗੇ ਆ, ਤੇ ਉਹ ਜਦੋਂ ਇਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹ ਮੋਨੇ ਨੌਜਵਾਨ ਜਿਹੜੇ ਹੈਗੇ ਟੈਚੀ ਸੱਟ ਕੇ ਭੱਜ ਗਏ ਨੇ। ਜਦੋਂ ਟੈਚੀ ਖੋਲ੍ਹ ਕੇ ਦੇਖਿਆ ਤੇ ਉਹਦੇ 'ਚ ਆਪਾਂ ਨੂੰ ਪਿਸਟਲ ਮਿਲੇ ਨੇ ਤੇ ਖਾਲੀ ਮੈਗਜ਼ੀਨ ਦੋ ਮਿਲੇ ਨੇ। ਜਿਹੜੇ ਪੰਜ ਪਿਸਟਲ ਪਲੱਸ ਉਹਨਾਂ ਦੇ ਵਿੱਚ ਮੈਗਜ਼ੀਨ ਸੀ ਤੇ ਇੱਕ ਦੋ ਇਹ ਨਾਲ ਮੈਗਜ਼ੀਨ ਐਕਸਟਰਾ ਸੀ, ਕਾਰਤੂਸ ਕੋਈ ਨਹੀਂ ਮਿਲਿਆ। ਫਿਰ ਜਿਸ ਦੇ ਚੱਲਦੇ ਅਸੀਂ ਇੱਕ ਪਰਚਾ ਅਸਲਾ ਐਕਟ ਦੇ ਅੰਡਰ ਇੱਕ ਸੌ ਪੈਂਤੀ ਨੰਬਰ ਮੁਕੱਦਮਾ ਹੈਗਾ, ਇਹ ਆਪਾਂ ਸਦਰ ਫਰੀਦਕੋਟ ਥਾਣੇ ਦਾ ਕਿਉਂਕਿ ਏਰੀਆ ਸੀ, ਉੱਥੇ ਦਰਜ ਕੀਤਾ ਜੀ। ਤੇ ਹੁਣ ਉਹ ਬੰਦਿਆਂ ਦੀ ਅਸੀਂ ਭਾਲ ਕਰ ਰਹੇ ਹਾਂ, ਅਲੱਗ-ਅਲੱਗ ਟੀਮਾਂ ਬਣਾਈਆਂ ਤੇ ਉਮੀਦ ਹੈ, ਸਾਡੀ ਕੋਸ਼ਿਸ਼ ਵੀ ਹੈ ਤੇ ਜਲਦੀ ਇਸ ਚੀਜ਼ ਨੂੰ ਬੰਦੇ ਵੀ ਅਸੀਂ ਫੜ ਲਾਂਗੇ। ਇੱਦਾਂ ਜੀ ਕਿ ਜਿਹੜਾ ਤਿੰਨ ਨੌ ਆਪਣੀ ਜਿਹੜੀ ਬੀਤੇ ਦਿਨ ਨਿਕਲ ਕੇ ਗਿਆ ਹੈ, ਇਹ ਰਾਤ ਨੂੰ ਆਪਣੀ ਜਿਹੜੀ ਪੁਲਿਸ ਪਾਰਟੀ ਹੈ, ਹੁਣ ਅੱਜ ਕੱਲ੍ਹ ਅਸੀਂ ਅਹ, ਗਸ਼ਤ ਵਧਾਈ ਹੋਈ ਹੈ ਆਪਣੇ ਜ਼ਿਲ੍ਹੇ 'ਚ, ਹਾਈਵੇਜ਼ ਦੀ ਵੀ ਤੇ ਪੀਸੀਆਰ ਪਾਰਟੀਆਂ ਵੀ ਐਕਟੀਵੇਟ ਕੀਤੀਆਂ ਹੋਈਆਂ, ਲਿੰਕ ਰੋਡਸ ਤੇ ਵੀ ਅਸੀਂ ਵਧਾਈ ਹੋਈ ਹੈ ਗਸ਼ਤ। ਤੇ ਉਹ ਜਦੋਂ ਗਸ਼ਤ ਕਰ ਰਹੇ ਸੀ ਤੇ ਉਹ ਜਿਹੜਾ ਆਪਣਾ ਅਹ, ਪੱਕੇ ਵਾਲਾ ਅੱਡੇ ਦੇ ਕੋਲ ਪਹੁੰਚੇ ਤੇ ਉਹਨਾਂ ਨੂੰ ਕੁਝ ਮ- ਦੋ ਮੁੰਨੇ ਨੌਜਵਾਨ ਜਿਹੜੇ ਹੈਗੇ ਦਿਸੇ ਨੇ ਹੈਗੇ ਆ, ਤੇ ਉਹ ਜਦੋਂ ਇਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹ ਮੋਨੇ ਨੌਜਵਾਨ ਜਿਹੜੇ ਹੈਗੇ ਟੈਚੀ ਸੱਟ ਕੇ ਭੱਜ ਗਏ ਨੇ। ਜਦੋਂ ਟੈਚੀ ਖੋਲ੍ਹ ਕੇ ਦੇਖਿਆ ਤੇ ਉਹਦੇ 'ਚ ਆਪਾਂ ਨੂੰ ਪਿਸਟਲ ਮਿਲੇ ਨੇ ਤੇ ਖਾਲੀ ਮੈਗਜ਼ੀਨ ਦੋ ਮਿਲੇ ਨੇ। ਜਿਹੜੇ ਪੰਜ ਪਿਸਟਲ ਪਲੱਸ ਉਹਨਾਂ ਦੇ ਵਿੱਚ ਮੈਗਜ਼ੀਨ ਸੀ ਤੇ ਇੱਕ ਦੋ ਇਹ ਨਾਲ ਮੈਗਜ਼ੀਨ ਐਕਸਟਰਾ ਸੀ, ਕਾਰਤੂਸ ਕੋਈ ਨਹੀਂ ਮਿਲਿਆ। ਫਿਰ ਜਿਸ ਦੇ ਚੱਲਦੇ ਅਸੀਂ ਇੱਕ ਪਰਚਾ ਅਸਲਾ ਐਕਟ ਦੇ ਅੰਡਰ ਇੱਕ ਸੌ ਪੈਂਤੀ ਨੰਬਰ ਮੁਕੱਦਮਾ ਹੈਗਾ, ਇਹ ਆਪਾਂ ਸਦਰ ਫਰੀਦਕੋਟ ਥਾਣੇ ਦਾ ਕਿਉਂਕਿ ਏਰੀਆ ਸੀ, ਉੱਥੇ ਦਰਜ ਕੀਤਾ ਜੀ। ਤੇ ਹੁਣ ਉਹ ਬੰਦਿਆਂ ਦੀ ਅਸੀਂ ਭਾਲ ਕਰ ਰਹੇ ਹਾਂ, ਅਲੱਗ-ਅਲੱਗ ਟੀਮਾਂ ਬਣਾਈਆਂ ਤੇ ਉਮੀਦ ਹੈ, ਸਾਡੀ ਕੋਸ਼ਿਸ਼ ਵੀ ਹੈ ਤੇ ਜਲਦੀ ਇਸ ਚੀਜ਼ ਨੂੰ ਬੰਦੇ ਵੀ ਅਸੀਂ ਫੜ ਲਾਂਗੇ। ਇੱਦਾਂ ਜੀ ਕਿ ਜਿਹੜਾ ਤਿੰਨ ਨੌ ਆਪਣੀ ਜਿਹੜੀ ਬੀਤੇ ਦਿਨ ਨਿਕਲ ਕੇ ਗਿਆ ਹੈ, ਇਹ ਰਾਤ ਨੂੰ ਆਪਣੀ ਜਿਹੜੀ ਪੁਲਿਸ ਪਾਰਟੀ ਹੈ, ਹੁਣ ਅੱਜ ਕੱਲ੍ਹ ਅਸੀਂ ਅਹ, ਗਸ਼ਤ ਵਧਾਈ ਹੋਈ ਹੈ ਆਪਣੇ ਜ਼ਿਲ੍ਹੇ 'ਚ, ਹਾਈਵੇਜ਼ ਦੀ ਵੀ ਤੇ ਪੀਸੀਆਰ ਪਾਰਟੀਆਂ ਵੀ ਐਕਟੀਵੇਟ ਕੀਤੀਆਂ ਹੋਈਆਂ, ਲਿੰਕ ਰੋਡਸ ਤੇ ਵੀ ਅਸੀਂ ਵਧਾਈ ਹੋਈ ਹੈ ਗਸ਼ਤ। ਤੇ ਉਹ ਜਦੋਂ ਗਸ਼ਤ ਕਰ ਰਹੇ ਸੀ ਤੇ ਉਹ ਜਿਹੜਾ ਆਪਣਾ ਅਹ, ਪੱਕੇ ਵਾਲਾ ਅੱਡੇ ਦੇ ਕੋਲ ਪਹੁੰਚੇ ਤੇ ਉਹਨਾਂ ਨੂੰ ਕੁਝ ਮ- ਦੋ ਮੁੰਨੇ ਨੌਜਵਾਨ ਜਿਹੜੇ ਹੈਗੇ ਦਿਸੇ ਨੇ ਹੈਗੇ ਆ, ਤੇ ਉਹ ਜਦੋਂ ਇਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹ ਮੋਨੇ ਨੌਜਵਾਨ ਜਿਹੜੇ ਹੈਗੇ ਟੈਚੀ ਸੱਟ ਕੇ ਭੱਜ ਗਏ ਨੇ। ਜਦੋਂ ਟੈਚੀ ਖੋਲ੍ਹ ਕੇ ਦੇਖਿਆ ਤੇ ਉਹਦੇ 'ਚ ਆਪਾਂ ਨੂੰ ਪਿਸਟਲ ਮਿਲੇ ਨੇ ਤੇ ਖਾਲੀ ਮੈਗਜ਼ੀਨ ਦੋ ਮਿਲੇ ਨੇ। ਜਿਹੜੇ ਪੰਜ ਪਿਸਟਲ ਪਲੱਸ ਉਹਨਾਂ ਦੇ ਵਿੱਚ ਮੈਗਜ਼ੀਨ ਸੀ ਤੇ ਇੱਕ ਦੋ ਇਹ ਨਾਲ ਮੈਗਜ਼ੀਨ ਐਕਸਟਰਾ ਸੀ, ਕਾਰਤੂਸ ਕੋਈ ਨਹੀਂ ਮਿਲਿਆ। ਫਿਰ ਜਿਸ ਦੇ ਚੱਲਦੇ ਅਸੀਂ ਇੱਕ ਪਰਚਾ ਅਸਲਾ ਐਕਟ ਦੇ ਅੰਡਰ ਇੱਕ ਸੌ ਪੈਂਤੀ ਨੰਬਰ ਮੁਕੱਦਮਾ ਹੈਗਾ, ਇਹ ਆਪਾਂ ਸਦਰ ਫਰੀਦਕੋਟ ਥਾਣੇ ਦਾ ਕਿਉਂਕਿ ਏਰੀਆ ਸੀ, ਉੱਥੇ ਦਰਜ ਕੀਤਾ ਜੀ। ਤੇ ਹੁਣ ਉਹ ਬੰਦਿਆਂ ਦੀ ਅਸੀਂ ਭਾਲ ਕਰ ਰਹੇ ਹਾਂ, ਅਲੱਗ-ਅਲੱਗ ਟੀਮਾਂ ਬਣਾਈਆਂ ਤੇ ਉਮੀਦ ਹੈ, ਸਾਡੀ ਕੋਸ਼ਿਸ਼ ਵੀ ਹੈ ਤੇ ਜਲਦੀ ਇਸ ਚੀਜ਼ ਨੂੰ ਬੰਦੇ ਵੀ ਅਸੀਂ ਫੜ ਲਾਂਗੇ। ਇੱਦਾਂ ਜੀ ਕਿ ਜਿਹੜਾ ਤਿੰਨ ਨੌ ਆਪਣੀ ਜਿਹੜੀ ਬੀਤੇ ਦਿਨ ਨਿਕਲ ਕੇ ਗਿਆ ਹੈ, ਇਹ ਰਾਤ ਨੂੰ ਆਪਣੀ ਜਿਹੜੀ ਪੁਲਿਸ ਪਾਰਟੀ ਹੈ, ਹੁਣ ਅੱਜ ਕੱਲ੍ਹ ਅਸੀਂ ਗਸ਼ਤ ਵਧਾਈ ਹੋਈ ਹੈ ਆਪਣੇ ਜ਼ਿਲ੍ਹੇ 'ਚ, ਹਾਈਵੇਜ਼ ਦੀ ਵੀ ਤੇ ਪੀਸੀਆਰ ਪਾਰਟੀਆਂ ਵੀ ਐਕਟੀਵੇਟ ਕੀਤੀਆਂ ਹੋਈਆਂ, ਲਿੰਕ ਰੋਡਸ ਤੇ ਵੀ ਅਸੀਂ ਵਧਾਈ ਹੋਈ ਹੈ ਗਸ਼ਤ। ਤੇ ਉਹ ਜਦੋਂ ਗਸ਼ਤ ਕਰ ਰਹੇ ਸੀ ਤੇ ਉਹ ਜਿਹੜਾ ਆਪਣਾ ਅ, ਪੱਕੇ ਵਾਲਾ ਅੱਡੇ ਦੇ ਕੋਲ ਪਹੁੰਚੇ ਤੇ ਉਹਨਾਂ ਨੂੰ ਕੁਝ ਮ- ਦੋ ਮੁੰਡੇ ਨੌਜਵਾਨ ਜਿਹੜੇ ਹੈਗੇ ਦਿਸੇ ਨੇ ਹੈਗੇ ਆ, ਤੇ ਉਹ ਜਦੋਂ ਇਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹ ਮੋਨੇ ਨੌਜਵਾਨ ਜਿਹੜੇ ਹੈਗੇ ਟੈਚੀ ਸੱਟ ਕੇ ਭੱਜ ਗਏ ਨੇ। ਜਦੋਂ ਟੈਚੀ ਖੋਲ ਕੇ ਦੇਖਿਆ ਤੇ ਉਹਦੇ 'ਚ ਆਪਾਂ ਨੂੰ ਪਿਸਟਲ ਮਿਲੇ ਨੇ ਤੇ ਖਾਲੀ ਮੈਗਜ਼ੀਨ ਦੋ ਮਿਲੇ ਨੇ, ਜਿਹੜੇ ਪੰਜ ਪਿਸਟਲ ਪਲੱਸ ਉਹਨਾਂ ਦੇ ਵਿੱਚ ਮੈਗਜ਼ੀਨ ਸੀ ਤੇ ਇੱਕ ਦੋ ਇਹ ਨਾਲ ਮੈਗਜ਼ੀਨ ਐਕਸਟਰਾ ਸੀ, ਕਾਰਤੂਸ ਕੋਈ ਨਹੀਂ ਮਿਲਿਆ। ਫਿਰ ਜਿਸ ਦੇ ਚੱਲਦੇ ਅਸੀਂ ਇੱਕ ਪਰਚਾ ਅਸਲਾ ਐਕਟ ਦੇ ਅੰਡਰ ਇੱਕ ਸੌ ਪੈਂਤੀ ਨੰਬਰ ਮੁਕੱਦਮਾ ਹੈਗਾ, ਇਹ ਆਪਾਂ ਸਦਰ ਫਰੀਦਕੋਟ ਥਾਣੇ ਦਾ ਕਿਉਂਕਿ ਏਰੀਆ ਸੀ, ਉੱਥੇ ਦਰਜ ਕੀਤਾ ਜੀ। ਤੇ ਹੁਣ ਉਹ ਬੰਦਿਆਂ ਦੀ ਅਸੀਂ ਭਾਲ ਕਰ ਰਹੇ ਹਾਂ, ਅਲੱਗ-ਅਲੱਗ ਟੀਮਾਂ ਬਣਾਈਆਂ ਤੇ ਉਮੀਦ ਹੈ, ਸਾਡੀ ਕੋਸ਼ਿਸ਼ ਵੀ ਹੈ ਤੇ ਜਲਦੀ ਇਸ ਚੀਜ਼ ਨੂੰ ਬੰਦੇ ਵੀ ਅਸੀਂ ਫੜ ਲਾਂਗੇ। ਇੱਦਾਂ ਜੀ ਕਿ ਜਿਹੜਾ ਤਿੰਨ ਨੌ ਆਪਣੀ ਜਿਹੜੀ ਬੀਤੇ ਦਿਨ ਨਿਕਲ ਕੇ ਗਿਆ ਹੈ, ਇਹ ਰਾਤ ਨੂੰ ਆਪਣੀ ਜਿਹੜੀ ਪੁਲਿਸ ਪਾਰਟੀ ਹੈ, ਹੁਣ ਅੱਜ ਕੱਲ੍ਹ ਅਸੀਂ ਅਹ, ਗਸ਼ਤ ਵਧਾਈ ਹੋਈ ਹੈ ਆਪਣੇ ਜ਼ਿਲ੍ਹੇ 'ਚ, ਹਾਈਵੇਜ਼ ਦੀ ਵੀ ਤੇ ਪੀਸੀਆਰ ਪਾਰਟੀਆਂ ਵੀ ਐਕਟੀਵੇਟ ਕੀਤੀਆਂ ਹੋਈਆਂ, ਲਿੰਕ ਰੋਡਸ ਤੇ ਵੀ ਅਸੀਂ ਵਧਾਈ ਹੋਈ ਹੈ ਗਸ਼ਤ। ਤੇ ਉਹ ਜਦੋਂ ਗਸ਼ਤ ਕਰ ਰਹੇ ਸੀ ਤੇ ਉਹ ਜਿਹੜਾ ਆਪਣਾ ਅ, ਪੱਕੇ ਵਾਲਾ ਅੱਡੇ ਦੇ ਕੋਲ ਪਹੁੰਚੇ ਤੇ ਉਹਨਾਂ ਨੂੰ ਕੁਝ ਮ- ਦੋ ਮੁੰਡੇ ਨੌਜਵਾਨ ਜਿਹੜੇ ਹੈਗੇ ਦਿਸੇ ਨੇ ਹੈਗੇ ਆ, ਤੇ ਉਹ ਜਦੋਂ ਇਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹ ਮੋਨੇ ਨੌਜਵਾਨ ਜਿਹੜੇ ਹੈਗੇ ਟੈਚੀ ਸੱਟ ਕੇ ਭੱਜ ਗਏ ਨੇ। ਜਦੋਂ ਟੈਚੀ ਖੋਲ ਕੇ ਦੇਖਿਆ ਤੇ ਉਹਦੇ 'ਚ ਆਪਾਂ ਨੂੰ ਪਿਸਟਲ ਮਿਲੇ ਨੇ ਤੇ ਖਾਲੀ ਮੈਗਜ਼ੀਨ ਦੋ ਮਿਲੇ ਨੇ, ਜਿਹੜੇ ਪੰਜ ਪਿਸਟਲ ਪਲੱਸ ਉਹਨਾਂ ਦੇ ਵਿੱਚ ਮੈਗਜ਼ੀਨ ਸੀ ਤੇ ਇੱਕ ਦੋ ਇਹ ਨਾਲ ਮੈਗਜ਼ੀਨ ਐਕਸਟਰਾ ਸੀ, ਕਾਰਤੂਸ ਕੋਈ ਨਹੀਂ ਮਿਲਿਆ। ਫਿਰ ਜਿਸ ਦੇ ਚੱਲਦੇ ਅਸੀਂ ਇੱਕ ਪਰਚਾ ਅਸਲਾ ਐਕਟ ਦੇ ਅੰਡਰ ਇੱਕ ਸੌ ਪੈਂਤੀ ਨੰਬਰ ਮੁਕੱਦਮਾ ਹੈਗਾ, ਇਹ ਆਪਾਂ ਸਦਰ ਫਰੀਦਕੋਟ ਥਾਣੇ ਦਾ ਕਿਉਂਕਿ ਏਰੀਆ ਸੀ, ਉੱਥੇ ਦਰਜ ਕੀਤਾ ਜੀ। ਤੇ ਹੁਣ ਉਹ ਬੰਦਿਆਂ ਦੀ ਅਸੀਂ ਭਾਲ ਕਰ ਰਹੇ ਹਾਂ, ਅਲੱਗ-ਅਲੱਗ ਟੀਮਾਂ ਬਣਾਈਆਂ ਤੇ ਉਮੀਦ ਹੈ, ਸਾਡੀ ਕੋਸ਼ਿਸ਼ ਵੀ ਹੈ ਤੇ ਜਲਦੀ ਇਸ ਚੀਜ਼ ਨੂੰ ਬੰਦੇ ਵੀ ਅਸੀਂ ਫੜ ਲਾਂਗੇ। ਇੱਦਾਂ ਜੀ ਕਿ ਜਿਹੜਾ ਤਿੰਨ ਨੌ ਆਪਣੀ ਜਿਹੜੀ ਬੀਤੇ ਦਿਨ ਨਿਕਲ ਕੇ ਗਿਆ ਹੈ, ਇਹ ਰਾਤ ਨੂੰ ਆਪਣੀ ਜਿਹੜੀ ਪੁਲਿਸ ਪਾਰਟੀ ਹੈ, ਹੁਣ ਅੱਜ ਕੱਲ੍ਹ ਅਸੀਂ ਅਹ, ਗਸ਼ਤ ਵਧਾਈ ਹੋਈ ਹੈ ਆਪਣੇ ਜ਼ਿਲ੍ਹੇ 'ਚ, ਹਾਈਵੇਜ਼ ਦੀ ਵੀ ਤੇ ਪੀਸੀਆਰ ਪਾਰਟੀਆਂ ਵੀ ਐਕਟੀਵੇਟ ਕੀਤੀਆਂ ਹੋਈਆਂ, ਲਿੰਕ ਰੋਡਸ ਤੇ ਵੀ ਅਸੀਂ ਵਧਾਈ ਹੋਈ ਹੈ ਗਸ਼ਤ। ਤੇ ਉਹ ਜਦੋਂ ਗਸ਼ਤ ਕਰ ਰਹੇ ਸੀ ਤੇ ਉਹ ਜਿਹੜਾ ਆਪਣਾ ਅ, ਪੱਕੇ ਵਾਲਾ ਅੱਡੇ ਦੇ ਕੋਲ ਪਹੁੰਚੇ ਤੇ ਉਹਨਾਂ ਨੂੰ ਕੁਝ ਮ- ਦੋ ਮੁੰਡੇ ਨੌਜਵਾਨ ਜਿਹੜੇ ਹੈਗੇ ਦਿਸੇ ਨੇ ਹੈਗੇ ਆ, ਤੇ ਉਹ ਜਦੋਂ ਇਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹ ਮੋਨੇ ਨੌਜਵਾਨ ਜਿਹੜੇ ਹੈਗੇ ਟੈਚੀ ਸੱਟ ਕੇ ਭੱਜ ਗਏ ਨੇ। ਜਦੋਂ ਟੈਚੀ ਖੋਲ ਕੇ ਦੇਖਿਆ ਤੇ ਉਹਦੇ 'ਚ ਆਪਾਂ ਨੂੰ ਪਿਸਟਲ ਮਿਲੇ ਨੇ ਤੇ ਖਾਲੀ ਮੈਗਜ਼ੀਨ ਦੋ ਮਿਲੇ ਨੇ, ਜਿਹੜੇ ਪੰਜ ਪਿਸਟਲ ਪਲੱਸ ਉਹਨਾਂ ਦੇ ਵਿੱਚ ਮੈਗਜ਼ੀਨ ਸੀ ਤੇ ਇੱਕ ਦੋ ਇਹ ਨਾਲ ਮੈਗਜ਼ੀਨ ਐਕਸਟਰਾ ਸੀ, ਕਾਰਤੂਸ ਕੋਈ ਨਹੀਂ ਮਿਲਿਆ। ਫਿਰ ਜਿਸ ਦੇ ਚੱਲਦੇ ਅਸੀਂ ਇੱਕ ਪਰਚਾ ਅਸਲਾ ਐਕਟ ਦੇ ਅੰਡਰ ਇੱਕ ਸੌ ਪੈਂਤੀ ਨੰਬਰ ਮੁਕੱਦਮਾ ਹੈਗਾ, ਇਹ ਆਪਾਂ ਸਦਰ ਫਰੀਦਕੋਟ ਥਾਣੇ ਦਾ ਕਿਉਂਕਿ ਏਰੀਆ ਸੀ, ਉੱਥੇ ਦਰਜ ਕੀਤਾ ਜੀ। ਤੇ ਹੁਣ ਉਹ ਬੰਦਿਆਂ ਦੀ ਅਸੀਂ ਭਾਲ ਕਰ ਰਹੇ ਹਾਂ, ਅਲੱਗ-ਅਲੱਗ ਟੀਮਾਂ ਬਣਾਈਆਂ ਤੇ ਉਮੀਦ ਹੈ, ਸਾਡੀ ਕੋਸ਼ਿਸ਼ ਵੀ ਹੈ ਤੇ ਜਲਦੀ ਇਸ ਚੀਜ਼ ਨੂੰ।